ਡਰੱਗ ਪੰਜਾਬ ਦੇ ਵਿੱਚ ਵੇਚਿਆ ਗਿਆ ਸੀ ਬਿਕਰਮ ਮਜੀਠੀਆ ਵੱਲੋਂ, ਕਹਿੰਦੇ ਵੀ ਉਹਦੇ ਪੈਸੇ। ਤੁਹਾਡੇ ਹਿਸਾਬ ਨਾਲ ਜਿਹੜੀ ਇਹ FIR ਹੋਈ ਹੈ, ਕੋਈ ਕਹਿ ਰਿਹਾ ਇਹ ਡਰੱਗ ਦੀ FIR ਹੈ, ਕੋਈ ਕਹਿੰਦਾ ਇਹ ਈਡੀ ਨਾਲ ਹੁਣ ਮਾਮਲਾ ਜੋੜਿਆ ਜਾ ਰਿਹਾ, ਕੋਈ ਕਹਿ ਰਿਹਾ ਵੀ ਇਹ ਜਿਹੜਾ ਪੈਸਾ ਸੀਗਾ ਡਰੱਗ ਤੋਂ ਇਕੱਠਾ ਕੀਤਾ ਹੋਇਆ ਸੀਗਾ, ਉਹਦੀਆਂ ਅੱਗੇ ਖਰੀਦੋ ਫਰੋਖਤ ਕੀਤੀ ਹੋਈ ਸੀ, ਕੰਪਨੀਆਂ ਦੇ ਵਿੱਚ ਇੱਧਰ ਉੱਧਰ ਲਾਇਆ ਗਿਆ ਸੀ।
ਅੱਜ ਇਸ ਹਾਲਾਤ ਤੇ ਪਹੁੰਚ ਗਿਆ ਕਿ ਇੱਕ ਕੱਲਾ ਇਹ ਪੋਲੀਟੀਕਲ ਗਿਮਿਕ ਬਣ ਕੇ ਰਹਿ ਗਿਆ। ਉਸ ਟਾਈਮ ਵੱਡੀ, ਉਦੋਂ ਵੀ ਬੜੀਆਂ ਅਰੈਸਟਾਂ ਹੋਈਆਂ, ਭੋਲੇ ਦੀ ਅਰੈਸਟ ਹੋਈ, ਹੋਰ ਕਈ ਜਿਹੜੇ ਨਾਮੀ ਪੋਲੀਟੀਸ਼ਨ ਵੀ ਔਰ ਉਹਨਾਂ ਦੇ ਪੋਲੀਟੀਸ਼ੀਅਨਾਂ ਦੇ ਪੀਏ ਵਗੈਰਾ ਦਾ ਕਾਫੀਆਂ ਦੀ ਅਰੈਸਟ ਹੋਈ।
ਪਹਿਲਾਂ ਵੀ ਈਡੀ ਇਸ ਪਰਚੇ ਦੀ, ਬਿਕਰਮ ਮਜੀਠੀਆ ਦੇ ਕੇਸ ਦੀ ਜਾਂਚ ਕਰ ਰਹੀ ਹੈ, ਕਹਿੰਦੇ ਹੁਣ ਦੁਬਾਰਾ ਵਿਜੀਲੈਂਸ ਦੇ ਨਾਲ ਈਡੀ ਜੁੜ ਕੇਸ ਦੀ ਜਾਂਚ ਕਰੇਗੀ।
ਲੈ ਦੇ ਕੇ ਗੱਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਆਈ ਸੀ।
ਬਿਕਰਮ ਮਜੀਠੀਆ ਦਾ ਪਿਛਲੇ ਲੰਬੇ ਸਮੇਂ ਤੋਂ ਚਲਾਨ ਕਿਉਂ ਨਹੀਂ ਪੇਸ਼ ਹੋ ਸਕਿਆ, ਕਾਰਨ ਕੀ ਰਹੇ ਲੱਗਦੇ ਤੁਹਾਨੂੰ? ਬਿਕਰਮ ਮਜੀਠੀਆ ਤੇ ਜਿਹੜੀ ਕਿ ਹੁਣ ਨਵੀਂ FIR ਹੋਈ ਹੈ, ਕੀ ਹੈ ਉਹ FIR, ਕੀ ਉਹਦੇ ਨਾਲ ਡਰੱਗ ਦਾ ਜਿਹੜਾ ਮਾਮਲਾ ਜੁੜਦਾ ਪਿਆ ਹੈ ਵੀ ਜਿਹੜੇ ਚਿੱਟੇ ਦੇ ਜਿਹੜੇ ਪੈਸੇ ਸੀ, ਚਿੱਟਾ ਜਿਹੜਾ ਡਰੱਗ ਪੰਜਾਬ ਦੇ ਵਿੱਚ ਵੇਚਿਆ ਗਿਆ ਸੀ ਬਿਕਰਮ ਮਜੀਠੀਆ ਵੱਲੋਂ, ਕਹਿੰਦੇ ਵੀ ਉਹਦੇ ਪੈਸੇ ਆ। ਉਸ ਤੋਂ ਬਾਅਦ ਜਿਹੜਾ ਕਿ ਵਿਜੀਲੈਂਸ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ FIR ਦਰਜ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਉਹਨਾਂ ਦੇ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਰਵਿੰਦਰ ਸਿੰਘ ਬੱਸੀ ਨੇ ਸਾਡੇ ਨਾਲ। ਬੱਸੀ ਸਾਹਿਬ, ਕਿਵੇਂ ਦੇਖਦੇ ਹੋ, ਤੁਹਾਡੇ ਹਿਸਾਬ ਨਾਲ ਜਿਹੜੀ ਇਹ FIR ਹੋਈ ਹੈ, ਕੋਈ ਕਹਿ ਰਿਹਾ ਇਹ ਡਰੱਗ ਦੀ FIR ਹੈ, ਕੋਈ ਕਹਿੰਦਾ ਇਹ ਈਡੀ ਨਾਲ ਹੁਣ ਮਾਮਲਾ ਜੋੜਿਆ ਜਾ ਰਿਹਾ, ਕੋਈ ਕਹਿ ਰਿਹਾ ਵੀ ਇਹ ਜਿਹੜਾ ਪੈਸਾ ਸੀਗਾ ਡਰੱਗ ਤੋਂ ਇਕੱਠਾ ਕੀਤਾ ਹੋਇਆ ਸੀਗਾ, ਉਹਦੀਆਂ ਅੱਗੇ ਖਰੀਦੋ ਫਰੋਖਤ ਕੀਤੀ ਹੋਈ ਸੀ, ਕੰਪਨੀਆਂ ਦੇ ਵਿੱਚ ਇੱਧਰ ਉੱਧਰ ਲਾਇਆ ਗਿਆ ਸੀ। ਇਹ ਸਾਰਾ ਮਾਮਲਾ ਦਰਅਸਲ ਹੈ ਕੀ ਹੈ?
ਦੇਖੋ, ਇਹ ਤੁਹਾਨੂੰ ਦੱਸ ਦਵਾਂ ਵੀ ਇਹ ਡਰੱਗ ਦਾ ਜਿਹੜਾ ਇਸ਼ੂ ਹੈ, ਇਸ ਪਹਿਲਾਂ ਚੱਕਿਆ ਵੀ ਸਾਡੀ ਆਰਗੇਨਾਈਜੇਸ਼ਨ ਨੇ ਸੀਗਾ, Lawyers for Human Rights International, Navkiran Singh ਹੋਰਾਂ ਨੇ ਬੜੀ ਸ਼ਿੱਦਤ ਨਾਲ ਮੁੱਦਾ ਚੱਕਿਆ ਸੀ ਪੰਜਾਬ ਦੇ ਵਿੱਚ ਜੋ ਡਰੱਗਸ ਦੇ ਹਾਲਾਤ ਸੀਗੇ। ਤੇ ਹੌਲੀ ਹੌਲੀ ਇਹਨੂੰ ਪੋਲੀਟੀਸਾਈਜ਼ ਹੁੰਦਾ ਹੁੰਦਾ ਇਹ ਕਈ ਗੋਤੇ ਗੋਲੇ ਖਾਂਦਾ ਹੋਇਆ ਅੱਜ ਇਸ ਹਾਲਾਤ ਤੇ ਪਹੁੰਚ ਗਿਆ ਕਿ ਇੱਕ ਕੱਲਾ ਇਹ ਪੋਲੀਟੀਕਲ ਗਿਮਿਕ ਬਣ ਕੇ ਰਹਿ ਗਿਆ। ਉਸ ਟਾਈਮ ਵੱਡੀ, ਉਦੋਂ ਵੀ ਬੜੀਆਂ ਅਰੈਸਟਾਂ ਹੋਈਆਂ, ਭੋਲੇ ਦੀ ਅਰੈਸਟ ਹੋਈ, ਹੋਰ ਕਈ ਜਿਹੜੇ ਨਾਮੀ ਪੋਲੀਟੀਸ਼ਨ ਵੀ ਔਰ ਉਹਨਾਂ ਦੇ ਪੋਲੀਟੀਸ਼ੀਅਨਾਂ ਦੇ ਪੀਏ ਵਗੈਰਾ ਦਾ ਕਾਫੀਆਂ ਦੀ ਅਰੈਸਟ ਹੋਈ, ਤੇ ਉਦੋਂ ਵੀ ਲੈ ਦੇ ਕੇ ਗੱਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਆਈ ਸੀ। ਇਸ ਸੰਬੰਧ ਦੇ ਵਿੱਚ ਉਦੋਂ ਵੀ ਪਰਚੇ ਦਰਜ ਹੋਏ, ਪਰਚੇ ਦਰਜ, ਇਨਵੈਸਟੀਗੇਸ਼ਨਾਂ ਹੋਈਆਂ। ਇਨਵੈਸਟੀਗੇਸ਼ਨਾਂ ਹੋਣ ਤੋਂ ਬਾਅਦ ਈਡੀ ਨੇ ਵੀ ਆਪਣਾ ਉਦੋਂ ਜਾਂਚ ਕੀਤੀ, NDPS ਦੇ ਤਹਿਤ ਪਰਚਾ ਵੀ ਦਿੱਤਾ ਗਿਆ ਕਾਂਗਰਸ ਦੇ ਟਾਈਮ ਦੇ ਵਿੱਚ। ਜਿਹੜੀ ਹੁਣ ਗੱਲ ਸੋਚਣੀ ਤੇ ਵਿਚਾਰਨੇ ਵਾਲੀ ਹੈ, ਇੰਨਾ ਕੁਝ ਪਹਿਲਾਂ ਆਲਰੇਡੀ ਕਰਨ ਤੋਂ ਬਾਅਦ ਸਰਕਾਰ ਖਾਲੀ ਹੱਥ ਕਿਵੇਂ?
ਸਰਕਾਰ ਨੇ ਹੁਣ ਇੱਕ ਜਿਹੜਾ ਇਹ 25 ਤਰੀਕ ਨੂੰ ਅਚਾਨਕ ਪਰਚਾ ਕੀਤਾ, ਅਚਾਨਕ ਪਰਚਾ ਕਰਕੇ ਘਰਾਂ 'ਚ ਰੇਡ ਕੀਤੀ। ਰੇਡ ਕਰਨ ਤੋਂ ਬਾਅਦ ਜਿੰਨਾ ਇਹਨੂੰ ਹਾਈਪ ਦੇ ਕੇ ਕਿ ਮਜੀਠੀਆ ਫੜ ਲਿਆ, ਮਜੀਠੀਆ ਫੜ ਲਿਆ, ਈਵਨ ਕੋਰਟਸ ਨੂੰ ਫੋਰਟੀਫਾਈ ਕਰਤਾ ਉੱਥੇ। ਉਹ ਦਿਨ ਮਤਲਬ ਡੈਮੋਕ੍ਰੇਸੀ ਦਾ ਕਤਲ ਸੀ ਉਹ, ਕਿਉਂਕਿ ਜਿਹੜੀ ਕੋਰਟ ਹੁੰਦੀ ਹੈ ਉਹ ਪਬਲਿਕ ਪਲੇਸ ਹੈ, ਉੱਥੇ ਕੋਈ ਵੀ ਪਬਲਿਕ ਦਾ ਬੰਦਾ ਜਾ ਕੇ ਪ੍ਰੋਸੀਡਿੰਗ ਨੂੰ ਦੇਖ ਸਕਦਾ, ਸੁਣ ਸਕਦਾ। ਤੇ ਐਡਵੋਕੇਟਸ ਨੂੰ ਉੱਥੇ ਫ੍ਰੀ ਮੂਵਮੈਂਟ ਹੁੰਦੀ ਹੈ ਤੇ ਉੱਥੇ ਈਵਨ ਐਡਵੋਕੇਟਸ ਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ।
ਜਿਸ ਦਿਨ ਮਜੀਠੀਆ ਦੀ ਪੇਸ਼ੀ ਸੀਗੀ,
ਜਿਸ ਦਿਨ ਫੜ ਕੇ ਲੈ ਕੇ ਆਏ ਇਹਨਾਂ ਨੂੰ, ਪਹਿਲੇ ਦਿਨ ਪੇਸ਼ ਕੀਤਾ। ਹੁਣ ਪਰਚਾ ਤਾਂ ਕਰਪਸ਼ਨ ਦਾ, ਕਰਪਸ਼ਨ ਐਕਟ ਦੇ ਤਹਿਤ ਤੁਸੀਂ FIR ਦਿੱਤੀ ਹੈ ਤੇ ਡਿਬੇਟਾਂ ਚੱਲ ਰਹੀਆਂ ਡਰੱਗਸ ਦੀਆਂ।
ਕਹਿੰਦੇ ਪੈਸਾ ਵੀ ਬਹੁਤ ਆ, 540 ਕਰੋੜ ਆ ਕਹਿੰਦੇ ਜੀ।
ਦੇਖੋ, ਜੋ ਮਜੀਠੀਆ ਪਰਿਵਾਰ ਹੈ ਉਹਨਾਂ ਵਾਸਤੇ 540 ਕਰੋੜ ਰੁਪਇਆ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈ। ਉਹ 1947, 48, ਈਵਨ ਮੈਂ ਕਹਿੰਦਾ ਵੀ ਆਜ਼ਾਦੀ ਤੋਂ ਪਹਿਲਾਂ ਦੀਆਂ ਇਹਨਾਂ ਦੀਆਂ ਕੰਪਨੀਆਂ ਚੱਲ ਰਹੀਆਂ। ਇਹ ਵੱਡੇ ਪਰਿਵਾਰ ਸੀ ਪੰਜਾਬ ਦੇ। ਕਿਸੇ ਟਾਈਮ ਟ੍ਰਿਬਿਊਨ ਅਖਬਾਰ ਵਰਗੇ ਜਿਹੜੇ ਅਦਾਰੇ ਹੈ, ਇਹਨਾਂ ਦੀ ਮਾਲਕੀ ਸੀ ਇਹਨਾਂ ਕੋਲ। ਜਿਹੜੇ ਮਜੀਠੀਆ ਪਰਿਵਾਰ ਸੀਗੇ, ਵੱਡਾ ਕੋਈ ਇਹ ਛੋਟੇ ਪਰਿਵਾਰ ਨਹੀਂ ਹੈ। ਤੇ ਸਾਡੇ ਤੁਹਾਡੇ ਵਰਗਿਆਂ ਨੂੰ 500 ਕਰੋੜ ਰੁਪਇਆ ਸਾਡੇ ਵਾਸਤੇ ਬਹੁਤ ਵੱਡਾ ਅਮਾਉਂਟ ਹੋ ਸਕਦਾ, ਬਟ ਇਹਨਾਂ ਪਰਿਵਾਰਾਂ ਵਾਸਤੇ ਕੋਈ ਬਹੁਤ ਵੱਡਾ ਅਮਾਉਂਟ ਨਹੀਂ ਹੈ, ਪਹਿਲੀ ਗੱਲ। ਦੂਜੀ ਗੱਲ, ਜਦੋਂ ਆਲਰੇਡੀ ਈਡੀ ਨੇ ਇਹਦੇ ਚ ਪੜਤਾਲ ਕੀਤੀ ਹੈ, ਕਲੀਨ ਚਿੱਟ ਦੇ ਦਿੱਤੀ ਹੈ, NDPS ਦਾ ਜਿਹੜਾ ਕੋਈ ਵੀ ਐਵੀਡੈਂਸ ਜਿਹੜਾ ਉਹ ਮਜੀਠੀਆ ਸਾਹਿਬ ਨਾਲ ਨਹੀਂ ਜੁੜਿਆ। ਹੁਣ ਜਿਹੜਾ ਜਿਸ ਢੰਗ ਨਾਲ ਪਰਚਾ ਕਰਕੇ ਅੰਦਰ ਦਿੱਤਾ ਗਿਆ, ਇਹ ਸਾਰਾ ਪੋਲੀਟੀਕਲ ਵੈਂਡੇਟਾ ਹੀ ਦਿਖਦਾ। ਜਾਂ ਤਾਂ ਤੁਸੀਂ ਜਿਹੜਾ NDPS ਦਾ ਆਲਰੇਡੀ ਚੱਲ ਰਿਹਾ ਪਰਚਾ, ਉਹਦੇ 'ਚ ਕੁਝ ਨਵਾਂ ਕੱਢ ਕੇ ਲਿਆਓ, ਕੋਈ ਐਵੀਡੈਂਸ ਲੈ ਕੇ ਆਉਂਦੇ। ਜਿਹੜਾ ਚੰਨੀ ਸਰਕਾਰ, ਜਿਹਦਾ ਹਾਲੇ ਤੱਕ ਚਲਾਨ ਪੇਸ਼ ਨਹੀਂ ਹੋਇਆ, ਉਹਦੇ 'ਚ ਉਹਨਾਂ ਨੂੰ ਕਲੀਨ ਚਿੱਟ।
ਜਦੋਂ CM Channi ਬਣੇ ਸੀਗੇ ਉਦੋਂ ਇਹ ਮੁਕੱਦਮਾ ਦਰਜ ਹੋਇਆ ਸੀ।
ਬਿਲਕੁਲ, ਚੰਨੀ, ਮੇਰੇ ਖਿਆਲ ਅਮਰਿੰਦਰ ਸੀਗੇ ਸ਼ਾਇਦ।
ਨਹੀਂ, ਚੰਨੀ ਦੇ ਟਾਈਮ ਤੇ।
ਚੰਨੀ।
ਚੰਨੀ ਦੇ ਟਾਈਮ।
ਤੇ ਉਹਦੇ ਵਿੱਚ ਹਲੇ ਤੱਕ ਤੁਸੀਂ ਚਲਾਨ ਨਹੀਂ ਪੇਸ਼ ਕਰ ਪਾ ਰਹੇ। ਇਹਦਾ ਮਤਲਬ ਚਲਾਨ ਤਾਂ ਹੀ ਨਹੀਂ ਨਾ ਦੇ ਪਾ ਰਹੇ ਜੇ ਉਹਦੇ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ। ਹੁਣ ਕਰਪਸ਼ਨ ਦੇ ਪਰਚੇ ਤੁਸੀਂ ਕਰਕੇ ਹੁਣ ਉਹੀ ਜਿਹੜੇ ਪੁਰਾਣੀ ਇਨਵੈਸਟੀਗੇਸ਼ਨ ਹੈ ਉਸੇ ਨੂੰ ਖੰਗਾਲਿਆ ਜਾ ਰਿਹਾ, ਉਸੇ ਨੂੰ ਕੱਢਿਆ ਜਾ ਰਿਹਾ ਤੇ ਪੋਲੀਟੀਕਲੀ ਜਿਹੜਾ ਇਹਨੂੰ ਡਰੱਗ ਦੇ ਨਾਲ ਜੋੜਿਆ ਜਾ ਰਿਹਾ।
ਕਹਿੰਦੇ ਹੁਣ ਪਹਿਲਾਂ ਵੀ ਈਡੀ ਇਸ ਪਰਚੇ ਦੀ, Bikram Majithia ਦੇ ਕੇਸ ਦੀ ਜਾਂਚ ਕਰ ਰਹੀ ਹੈ, ਕਹਿੰਦੇ ਹੁਣ ਦੁਬਾਰਾ ਵਿਜੀਲੈਂਸ ਦੇ ਨਾਲ ਈਡੀ ਜੁੜ ਕੇਸ ਦੀ ਜਾਂਚ ਕਰੇਗੀ।
ਦੇਖੋ, ਇਹ ਕੇਸ ਈਡੀ ਦਾ ਬਣਦਾ, ਪਹਿਲੀ ਗੱਲ।
ਤੇ ਵਿਜੀਲੈਂਸ ਨੇ ਗਲਤ ਚੱਕਿਆ ਮਜੀਠੀਆ ਨੂੰ?
ਗਲਤ ਨਹੀਂ ਚੱਕਿਆ, ਪਰਚਾ ਕਰ ਸਕਦੇ ਸੀ, ਲੇਕਿਨ ਜਿਹੜਾ ਜੇ ਆਪਾਂ ਇੰਟਰਨੈਸ਼ਨਲ ਤੌਰ ਤੇ ਪੈਸੇ ਦਾ ਲੈਣ ਦੇਣ ਦਾ ਉਹ ਦੇਖਦੇ ਹਾਂ, ਉਹ ਈਡੀ ਦੇ ਪਰਵਿਊ ਦੇ ਵਿੱਚ ਆਉਂਦਾ ਹੈ।
ਇਨਫੋਰਸਮੈਂਟ ਡਾਇਰੈਕਟਰ ਦਾ।
ਹਾਂ, ਤੇ ਹੁਣ ਪਹਿਲੀ ਗੱਲ ਤਾਂ ਇਹਨਾਂ ਨੂੰ ਪਹਿਲਾਂ ਹੀ ਈਡੀ ਨੂੰ ਆਪਣੇ ਭਰੋਸੇ 'ਚ ਲੈਣਾ ਚਾਹੀਦਾ ਸੀ। ਹੁਣ ਉੱਥੇ ਦੋ ਏਜੰਸੀਆਂ ਆ ਗਈਆਂ, ਜਿਹੜੀ ਇਹਦੇ 'ਚ ਦੇਖਣ ਵਾਲੀ ਗੱਲ ਹੈ। ਜੇ ਹੁਣ ਈਡੀ ਨੇ ਆਪਣਾ ਵਿਊ ਇਹਨਾਂ ਦੇ ਅਗੇਂਸਟ ਦੇਤਾ, ਫਿਰ ਦੋਨਾਂ ਦਾ ਕਲੈਸ਼ ਆਫ ਓਪੀਨੀਅਨ ਆ ਜਾਏਗਾ। ਜਦੋਂ ਕਲੈਸ਼ ਆਫ ਓਪੀਨੀਅਨ ਆਏਗਾ, ਜਿਹੜੀ ਮੁੱਦਤ ਜਿਸ ਵਾਸਤੇ ਅਰੈਸਟ ਕੀਤੀ ਗਈ ਹੈ, ਉਹ ਫਿਰ ਖਟਾਈ 'ਚ ਪੈ ਗਿਆ ਸਰਕਾਰ ਦੀ। ਜਾਂ ਤਾਂ ਵਿਜੀਲੈਂਸ ਨੇ ਜੇ ਚੱਕਿਆ ਤਾਂ ਵਿਜੀਲੈਂਸ ਪੱਕੇ ਤੌਰ ਤੇ ਆਪਣਾ ਐਵੀਡੈਂਸ ਕ੍ਰੀਏਟ ਕਰਦੀ, ਕਲੈਕਟ ਕਰਦੀ ਤੇ ਫਾਰਵਰਡ ਕਰਦੀ ਅੱਗੇ ਚਲਾਨ। ਹੁਣ ਜੇ ਈਡੀ ਵਿੱਚ ਆਉਂਦੀ ਹੈ, ਕਿਤੇ ਨਾ ਕਿਤੇ ਆ ਕੇ ਇਹਨਾਂ ਦਾ ਕਲੈਸ਼ ਆਫ ਓਪੀਨੀਅਨ ਆਏਗਾ।
ਕਿਉਂਕਿ ਨਾ Bikram Majithia ਦੇ ਕੇਸ ਦੇ ਵਿੱਚ ਰੋਜ਼ਾਨਾ ਨਵਾਂ ਦੇਖਣ ਨੂੰ ਮਿਲ ਰਿਹਾ। ਅੱਜ ਕਹਿੰਦੇ ਸੀਗੇ ਵੀ ਐਕਸ ਜਿਹੜੇ ਡੀਜੀਪੀ ਆ ਚਟੋਪਾਧਿਆ ਸਾਹਿਬ, ਕਹਿੰਦੇ ਉਹ ਵੀ ਇਹਨਾਂ ਦੇ ਨਾਲ ਤਫਤੀਸ਼ ਕਰਨਗੇ ਆ ਕੇ ਵਿਜੀਲੈਂਸ ਦੇ ਨਾਲ ਕਹਿੰਦੇ।
ਮੈਂ ਹੋਰ ਕੀ ਕਹਿ ਰਿਹਾ ਵੀ ਇਹ ਪੋਲੀਟੀਕਲ ਵੈਂਡੇਟਾ ਕਿਉਂ ਬਣਦਾ ਜਾ ਰਿਹਾ? ਜਿਸ ਤਰੀਕੇ ਨਾਲ ਅਰੈਸਟ ਕਰਨਾ, ਪੇਸ਼ ਕਰਨਾ, ਹੁਣ ਵੱਖੋ ਵੱਖਰੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਐਕਸ ਡੀਜੀਪੀ ਦਾ ਆ ਕੇ ਜੁੜਨਾ, ਇਹਦਾ ਮਤਲਬ ਪੋਲੀਟੀਕਲੀ ਹੀ ਤੁਸੀਂ ਲੈ ਕੇ ਚੱਲ ਰਹੇ ਹੋ ਨਾ। ਕਿਆ ਜਿਹੜੇ ਸਰਵਿੰਗ ਆਫੀਸਰਸ ਹੈ ਉਹ ਕੈਪੇਬਲ ਨਹੀਂ ਹੈ ਵੀ ਤੁਹਾਨੂੰ ਇੱਕ ਐਕਸ ਡੀਜੀਪੀ ਦੀ ਹੈਲਪ ਲੈਣੀ ਪੈ ਰਹੀ ਹੈ? ਜੇ ਕੋਈ ਹੈਲਪ ਕਰਨੀ ਵੀ ਹੈ, ਉਹ ਬੈਕਡੋਰ ਹੈਲਪ ਕਰ ਸਕਦੇ ਹੈ।
ਪਰ ਇਹ ਵੱਡੀ ਗੱਲ ਇਹ ਵੀ ਹੈ ਬਾਸੀ ਸਾਹਿਬ, Bikram Majithia ਦਾ ਪਿਛਲੇ ਲੰਬੇ ਸਮੇਂ ਤੋਂ ਚਲਾਨ ਕਿਉਂ ਨਹੀਂ ਪੇਸ਼ ਹੋ ਸਕਿਆ? ਕਾਰਨ ਕੀ ਰਹੀ ਲੱਗਦੇ ਤੁਹਾਨੂੰ?
ਦੇਖੋ, ਮੈਨੂੰ ਜੇ ਲੱਗਦਾ ਵੀ ਲੈਕ ਆਫ ਐਵੀਡੈਂਸਿਸ ਹੈ। ਇਹਨਾਂ ਨੇ ਜਿਸ ਹਾਈਪ ਨਾਲ ਜਿਹੜੇ ਪਰਚੇ ਕੀਤੇ ਆ, ਉਸ ਲੈਵਲ ਦਾ ਇਹਨਾਂ ਤੋਂ ਐਵੀਡੈਂਸ ਕਲੈਕਟ ਨਹੀਂ ਹੋਇਆ। ਐਵੀਡੈਂਸ ਕਲੈਕਟ ਨਹੀਂ ਹੋਇਆ। ਹੁਣ ਜੇ ਤਾਂ ਉਹਨੂੰ ਕਲੋਜ਼ਰ ਰਿਪੋਰਟ ਦਿੰਦੇ ਆ ਤਾਂ ਸਰਕਾਰ ਫੇਲ ਹੁੰਦੀ ਹੈ, ਤਾਂ ਕਰਕੇ ਉਹਨਾਂ ਨੇ ਇਹਨੂੰ ਐਜ਼ it is ਪਿਆ ਰਹਿਣ ਦੇ ਰਹੇ ਆ ਵੀ ਚਲੋ ਪਿਆ ਰਹਿਣ ਦਿਓ। ਜੇ ਹੁਣ ਐਵੀਡੈਂਸ ਇਹਨਾਂ ਕੋਲ ਹੁੰਦਾ, ਫਿਰ ਤਾਂ ਉਸੇ 'ਚ ਚਲਾਨ ਦੇ ਕੇ ਅੱਗੇ ਐਵੀਡੈਂਸ ਸ਼ੁਰੂ ਕਰ ਦਿੰਦੇ।
ਕਿਸੇ ਦਾ ਇਹ ਵੀ ਕਹਿੰਦੇ ਗੱਲ ਸਾਹਮਣੇ ਆ ਰਹੀ ਹੈ ਵੀ Bikram Majithia ਦਾ ਜੇ ਇਹ ਪ੍ਰੂਫ ਨਿਕਲ ਆਉਂਦੇ ਆ ਤੇ ਲੰਬਾ ਸਮਾਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ।
ਦੇਖੋ, ਜੇ ਕੋਈ ਉਹ ਤਾਂ ਕੋਈ ਵੀ ਹੈ ਜਿਹਦੇ ਖਿਲਾਫ ਵੀ ਨਿਕਲੂਗਾ, ਜੇ ਐਵੀਡੈਂਸ ਹੋਊਗਾ ਫਿਰ ਉਹ ਐਵੀਡੈਂਸ ਨੂੰ ਤਾਂ ਇਹਨਾਂ ਨੂੰ ਕਾਊਂਟਰ ਕਰਨਾ ਹੀ ਪੈਣਾ, ਸਫਾਈ ਤਾਂ ਦੇਣੀ ਪੈਣੀ ਹੈ। ਹੁਣ ਵੀ ਜਿਹੜੇ ਇਹਨਾਂ ਨੇ ਕੁਐਸਚਨਰ ਬਣਾਏ ਹੋਣਗੇ, ਉਹ ਮਜੀਠੀਆ ਸਾਹਿਬ ਨੂੰ ਦੇਣੇ ਪੈਣੇ ਉਹਨਾਂ ਦੇ ਜਵਾਬ। ਪਰ ਉਹ ਜਿੰਨੇ ਕੌਨਫੀਡੈਂਟ ਦਿਖ ਰਹੇ ਉਹਨਾਂ ਕੋਲ ਜਵਾਬ ਹੈਗੇ ਆ। ਵਰਨਾ ਜਿਹੜਾ ਚੋਰ ਬੰਦਾ ਹੁੰਦਾ ਜਾਂ ਜਿਸ ਬੰਦੇ ਦੇ ਕੋਈ ਗਲਤੀ ਹੋਈ ਹੁੰਦੀ ਹੈ, ਉਹ ਇਸ ਗੱਲ ਨੂੰ ਲੈ ਕੇ ਨਮੋਸ਼ੀ ਚਲੇ ਜਾਂਦਾ। ਪਰ
ਤੇ ਜਿਹੜਾ ਪੁਲਿਸ ਵੱਲੋਂ ਦੇਖਣ ਨੂੰ ਮਿਲਿਆ ਜਦੋਂ ਮਜੀਠੀਆ ਦੇ ਘਰ ਦੇ ਵਿੱਚ ਰੇਡ ਹੋਈ, ਕਹਿੰਦੇ ਕੰਧਾਂ ਟੱਪ ਕੇ ਕਹਿੰਦੇ ਅੰਦਰ ਵੜੇ, ਉਹਨਾਂ ਦੀ ਵਾਈਫ ਵੀ ਸੀਗੀ, ਮੌਜੂਦਾ ਐਮਐਲਏ ਆ ਚਾਹੇ, ਤੁਹਾਨੂੰ ਲੱਗਦਾ ਵੀ ਉਹ ਰਵੱਈਆ ਸਹੀ ਸੀ ਪੁਲਿਸ ਦਾ?
ਦੇਖੋ, ਇਹ ਰਵੱਈਆ ਤਾਂ ਪੰਜਾਬ ਪੁਲਿਸ ਦਾ ਪਹਿਲਾਂ ਤੋਂ ਹੀ ਰਿਹਾ। ਤੁਸੀਂ ਅੱਜ ਇਕੱਲੇ ਮਜੀਠੀਆ ਦਾ ਘਰ ਨਾ ਦੇਖੋ, ਇਸ ਤੋਂ ਪਹਿਲਾਂ ਕਿੰਨੇ ਘਰਾਂ ਦੇ ਵਿੱਚ ਪੁਲਿਸ ਐਵੇਂ ਐਂਟਰ ਹੋਈ ਹੈ।
ਕਿਵੇਂ ਬੇਦੋਸ਼ੇ ਲੋਕਾਂ ਨੂੰ ਜਦੋਂ ਇਨਕਾਊਂਟਰ ਕਰਕੇ ਮਾਰਿਆ ਗਿਆ, ਉਦੋਂ ਪੁਲਿਸ ਦੀ ਐਂਟਰੀ, ਇਹ ਤਾਂ ਪੰਜਾਬ ਪੁਲਿਸ ਦਾ ਇੱਕ ਕਹਿ ਲਓ ਵੀ ਵੇਉਟੀ ਵੀ ਕੰਮ ਕਰਨ ਦਾ ਢੰਗ ਹੈ। ਵਰਨਾ ਇੱਕ ਐਕਸ ਮਿਨਿਸਟਰ ਹੋਵੇ, ਮੌਜੂਦਾ ਐਮਐਲਏ ਦਾ ਘਰ ਹੋਵੇ, ਤਾਂ ਤੁਹਾਨੂੰ ਦਿਨ 'ਚ ਵਾਰੰਟ ਲੈ ਕੇ ਜਾਣ 'ਚ ਕੀ ਇਤਰਾਜ਼ ਹੈ? ਤੁਸੀਂ ਪ੍ਰੋਪਰ ਆਪਣਾ ਲੀਗਲੀ ਜਾਓ, ਬੁਲਾਓ ਉਹਨਾਂ ਨੂੰ, ਇਨਵੈਸਟੀਗੇਸ਼ਨ ਜੁਆਇਨ ਕਰਾਓ। ਇਹ ਕੋਈ ਐਡਾ ਸੀਰੀਅਸ ਅਫੈਂਸ ਨਹੀਂ ਹੈਗਾ ਆਪਾਂ ਕਹੀਏ ਵੀ ਹਾਂ ਵੀ ਹੁਣੇ ਪਰਚਾ ਦੇ ਕੇ ਤੇ ਅਰੈਸਟ ਕਰ ਲਓ, ਵੀ ਕਿਤੇ ਕੋਈ ਐਵੀਡੈਂਸ ਨਾ ਉਹ ਖਤਮ ਕਰ ਦੇਵੇ। ਜਦ ਕਿ ਪੰਜਾਬ ਸਰਕਾਰ ਦੇ ਆਪ ਦੀ ਨੋਟੀਫਿਕੇਸ਼ਨਸ ਹੈ ਵੀ ਜਿਹੜੇ ਵੀ ਪੈਸਿਆਂ ਦੇ ਲੈਣ ਦੇਣ ਦੇ ਜਿਹੜੇ ਕੇਸਿਸ ਹੈ, ਉਹਨਾਂ ਦੀ ਪਹਿਲਾਂ ਇਨਵੈਸਟੀਗੇਸ਼ਨ ਹੁੰਦੀ ਹੈ। ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਅਕਿਊਜ਼ ਨੂੰ, ਮਤਲਬ ਪਰਚਾ ਦਰਜ ਕਰਨ ਤੋਂ ਪਹਿਲਾਂ ਸਮਨ ਕੀਤਾ ਜਾਂਦਾ ਕਿ ਤੇਰੇ ਖਿਲਾਫ ਆ ਐਲੀਗੇਸ਼ਨਸ ਹੈ। ਜੇ ਉਹ ਪ੍ਰੂਵ ਹੁੰਦੇ ਐਲੀਗੇਸ਼ਨ ਤਾਂ ਪਰਚਾ ਦਰਜ ਹੁੰਦਾ, ਤਾਂ ਫਰਦਰ ਕਾਰਵਾਈ ਹੁੰਦੀ ਹੈ। ਇਹਨਾਂ ਨੇ ਤਾਂ ਆਪਣੀ ਨੋਟੀਫਿਕੇਸ਼ਨਸ ਵੀ ਉਹ ਕਰਤਾ।
ਪਰ ਕੀ ਲੱਗਦਾ ਤੁਹਾਨੂੰ ਵੀ, ਤੁਸੀਂ ਵੀ ਕੋਰਟ ਗਏ ਸੀਗੇ, ਸਾਰਾ ਵਕੀਲ ਭਾਈਚਾਰਾ ਜਿਹੜੇ ਵੀ ਮਜੀਠੀਆ ਸਾਹਿਬ ਦੇ ਹੱਕ ਦੇ ਵਿੱਚ ਸੀ, ਤੁਹਾਨੂੰ ਵੀ ਕਹਿੰਦੇ ਕੋਰਟ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ?
ਅੰਦਰ ਕਿਸੇ ਐਡਵੋਕੇਟ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ। ਸਿਰਫ ਜਿਹੜਾ ਪਹਿਲਾਂ ਤਿੰਨ ਚਾਰ ਵਕੀਲ ਚਲੇ ਗਏ, ਉਹਨਾਂ ਤੇ ਸਿਵਾਏ ਕਿਸੇ ਐਡਵੋਕੇਟ ਨੂੰ ਅੰਦਰ ਐਂਟਰੀ ਨਹੀਂ ਕਰਨ ਦਿੱਤੀ। ਸਾਨੂੰ ਕਹਿੰਦੇ ਜੀ ਵਕਾਲਤਨਾਮਾ, ਉਹ ਵਕਾਲਤਨਾਮੇ ਦੇ ਵਿੱਚ ਸਾਈਨ ਹੋਣੇ ਚਾਹੀਦੇ। ਬੰਦਾ ਤਾਂ ਤੁਹਾਡੀ ਕਸਟਡੀ 'ਚ ਹੈ। ਜੇ ਅਸੀਂ ਕੋਰਟ 'ਚ ਪਹੁੰਚਦੇ ਤਾਂ ਹੀ ਵਕਾਲਤਨਾਮਾ ਸਾਈਨ ਕਰਵਾਉਂਦੇ। ਵਕਾਲਤਨਾਮੇ ਤਾਂ ਹੁਣ ਤੁਸੀਂ ਵਿਜੀਲੈਂਸ ਦੀ ਕਸਟਡੀ 'ਚ ਬੰਦਾ ਹੈ, ਤੁਸੀਂ ਵਿਜੀਲੈਂਸ ਦੀ ਕਸਟਡੀ 'ਚ ਨਹੀਂ ਜਾ ਸਕਦੇ ਮਿਲਣ ਉਹਨਾਂ ਨੂੰ, ਠੀਕ ਹੈ? ਕੋਰਟ 'ਚ ਤੁਹਾਨੂੰ ਐਂਟਰੀ ਨਹੀਂ ਦਿੱਤੀ। ਅਕਾਲੀ ਦਲ ਦੇ ਲੀਗਲ ਸੈੱਲ ਦੇ ਚੇਅਰਮੈਨ ਸਰਦਾਰ ਪ੍ਰਭਪ੍ਰਕਾਸ਼ ਸਿੰਘ ਘੁੰਮਣ ਨੂੰ ਵੀ ਐਂਟਰੀ ਨਹੀਂ ਹੋਣ ਦਿੱਤੀ ਅੰਦਰ। ਸੋ ਇਸ ਕਰਕੇ ਮੈਂ ਕਿਉਂ ਕਿਹਾ ਵੀ ਇਹ ਡੈਮੋਕ੍ਰੇਸੀ ਦਾ ਕਤਲ ਹੈ, ਕਿਉਂਕਿ ਜੇ ਕਿਸੇ ਦੇ ਖਿਲਾਫ ਕੋਈ ਜੁਰਮ ਜਾਂ ਕੋਈ ਪਰਚਾ ਦਰਜ ਹੁੰਦਾ ਹੈ ਤਾਂ ਉਹਦੇ ਕੋਲ ਰਾਈਟ ਹੈ ਆਪਣੀ ਪਸੰਦ ਦਾ ਐਡਵੋਕੇਟ ਕਰਨ ਦਾ।
ਪਰ ਪਹਿਲਾਂ ਵੀ Bikram Majithia ਨੂੰ ਡਰੱਗ ਵਾਲੇ ਮਾਮਲੇ ਦੇ ਵਿੱਚ ਵੀ ਪਹਿਲਾਂ ਜੇਲ੍ਹ ਰਹਿ ਕੇ ਆਏ ਨੇ, ਪਰ ਪਹਿਲਾਂ ਵੀ ਤਾਂ ਕਿਸੇ ਨਾ ਕਿਸੇ ਤੱਥਾਂ ਦੇ ਆਧਾਰ ਤੇ ਹੀ ਉਹਨਾਂ ਦੀ ਜ਼ਮਾਨਤ ਹੋਈ ਹੋਊਗੀ।
ਕਲੀਨ ਚਿੱਟ ਮਿਲੀ ਹੈ ਪਹਿਲਾਂ ਇਹਨਾਂ ਨੂੰ। ਦੇਖੋ, ਜ਼ਮਾਨਤ ਕੋਰਟ ਕਦੋਂ ਦਿੰਦੀ ਹੈ? ਜਦੋਂ ਕੋਰਟ ਨੂੰ ਲੱਗਦਾ ਹੈ ਕਿ ਕੋਈ ਐਵੀਡੈਂਸ ਇੰਨਾ ਸਸਟੇਨੇਬਲ ਲੈਵਲ ਨਹੀਂ ਹੈ ਵੀ ਜਿਹੜਾ ਜੋ ਪੁਲਿਸ ਪ੍ਰੋਸੀਕਿਊਸ਼ਨ ਦੀ ਸਟੋਰੀ ਹੈ ਉਹਨੂੰ ਕੋਈ ਪੁਸ਼ ਕਰ ਰਿਹਾ ਹੋਵੇ ਜਾਂ ਸਪੋਰਟ ਕਰ ਰਿਹਾ ਹੋਵੇ। ਇਸ ਤੋਂ ਪਹਿਲਾਂ ਵੀ ਕਿੰਨੇ ਹੀ ਪਰਚੇ ਇਹਨਾਂ ਨੇ ਖੋਲ੍ਹੇ ਹੈ। ਇੱਕ ਨਵਾਂ ਪਰਚਾ ਦੇ ਕੇ ਇੱਕ ਪੋਲੀਟੀਕਲ ਗਿਮਿਕ ਕੀਤਾ ਗਿਆ, ਇੱਕ ਮਤਲਬ ਪੋਲੀਟੀਕਲ ਵੈਂਡੇਟਾ ਇਹਨਾਂ ਨੇ ਖੁਦ ਹੀ ਪ੍ਰੂਵ ਕਰਤਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਠੀਕ ਹੈ, ਪਰਚਾ ਹੋਇਆ ਸੀ, ਸਿੰਪਲ ਪਰਚਾ ਤੁਸੀਂ ਕਰਦੇ, ਇਨਵੈਸਟੀਗੇਸ਼ਨ ਜੁਆਇਨ ਕਰਾਉਂਦੇ, ਅਰੈਸਟ ਬਣਦੀ ਸੀ, ਅਰੈਸਟ ਪਾ ਲੈਂਦੇ। ਪਰ ਜਿਸ ਢੰਗ ਨਾਲ ਇਹ ਕਰਿਆ ਗਿਆ, ਜਿਸ ਢੰਗ ਨਾਲ ਥਾਪੀਆਂ ਮਾਰੀਆਂ ਗਈਆਂ ਵੀ ਅਸੀਂ ਮਜੀਠੀਆ ਚੱਕਤਾ, ਮਜੀਠੀਆ ਚੱਕਤਾ, ਇਹ ਸਾਰਾ।
ਪਰ ਸੀਐਮ ਮਾਨ ਸਾਹਿਬ ਕਹਿੰਦੇ ਨੇ ਵੀ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ। ਉਹ ਕਹਿੰਦੇ ਚਾਹੇ ਛੋਟਾ ਮਗਰਮੱਛ ਹੋਵੇ, ਚਾਹੇ ਵੱਡਾ ਹੋਵੇ, ਅਸੀਂ ਨਹੀਂ ਬਖਸ਼ਾਂਗੇ।
ਮੈਂ ਕਹਿੰਦਾ, ਮੈਂ ਸਲੂਟ ਕਰਦਾ ਸੀਐਮ ਸਾਹਿਬ ਨੂੰ। ਕਿਹੜਾ ਪੰਜਾਬ ਦਾ ਜ਼ਿੰਮੇਵਾਰ ਵਿਅਕਤੀ ਹੈ ਜਿਹੜਾ ਇਸ ਗੱਲ ਦੇ ਉੱਤੇ ਸਹਿਮਤ ਨਹੀਂ ਹੈ? ਪੰਜਾਬ ਨਸ਼ਿਆਂ ਕਰਕੇ ਅਸੀਂ ਗਰਕ ਹੋ ਚੱਲੇ ਹਾਂ। ਜੇ ਸੀਐਮ ਸਾਹਿਬ ਇਹ ਚਲਾ ਰਹੇ ਆ ਵੀ ਯੁੱਧ ਨਸ਼ਿਆਂ ਵਿਰੁੱਧ, ਕਿਹੜਾ ਜ਼ਿੰਮੇਵਾਰ ਬੰਦਾ ਇਹਨਾਂ ਦੀ ਸਪੋਰਟ ਨਹੀਂ ਕਰ ਰਿਹਾ ਜਾਂ ਨਹੀਂ ਕਰੂਗਾ? ਪਰ ਜੇ ਤੁਸੀਂ ਕਾਨੂੰਨ ਨੂੰ ਹੀ ਆਪਣੇ ਹੱਥ 'ਚ ਲੈ ਲਓ, ਕਾਨੂੰਨ ਨੂੰ ਹੀ ਤੋੜੋ, ਜਾਂ ਅਸੀਂ ਕਿਸੇ ਐਸੇ ਨਾਅਰੇ ਦੇ ਥੱਲੇ ਕੁਝ ਪੋਲੀਟੀਕਲ ਵੈਂਡੇਟਸ ਲੈ ਕੇ ਆਈਏ, ਤਾਂ ਉੱਥੇ ਤਾਂ ਸਰਕਾਰ ਦੀ ਕ੍ਰਿਟਿਸਿਜ਼ਮ ਸਰਕਾਰ ਨੂੰ ਝੱਲਣਾ ਹੀ ਪਊਗਾ।
ਪਰ ਹੁਣ ਕੀ ਲੱਗਦਾ ਹੈ, ਹੁਣ ਜਿਵੇਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਰਿਮਾਂਡ ਤੇ ਚੱਲ ਰਹੇ ਨੇ ਮਜੀਠੀਆ ਸਾਹਿਬ, ਆਖਰੀ ਸਵਾਲ ਹੈ, ਕੀ ਲੱਗਦਾ ਵੀ ਇਹਦੇ ਵਿੱਚ ਉਹ ਕਲੀਨ ਚਿੱਟ ਮਿਲੂਗੀ ਉਹਨਾਂ ਨੂੰ, ਇਸ ਇਨਵੈਸਟੀਗੇਸ਼ਨ ਚੋਂ ਕਲੀਅਰ ਹੋ ਜਾਣਗੇ ਕਿ ਜਾਂ ਕਿਤੇ ਨਾ ਕਿਤੇ ਫਸਦੇ ਨਜ਼ਰ ਆ ਰਿਹਾ? ਕਿਉਂਕਿ ਜਿਵੇਂ ਪੁਰਾਣੀ FIR ਦਾ ਹਵਾਲਾ ਦਿੱਤਾ ਜਾ ਰਿਹਾ, ਪੁਰਾਣੀ ਇਨਵੈਸਟੀਗੇਸ਼ਨ ਦਾ ਹਵਾਲਾ ਦਿੱਤਾ ਜਾ ਰਿਹਾ ਵੀ ਉਸੇ ਚੀਜ਼ ਨੂੰ ਦੁਬਾਰਾ ਖੋਲ੍ਹਿਆ ਗਿਆ।
ਦੇਖੋ, ਜਦੋਂ ਇੰਨੇ ਚਿਰ ਤੋਂ ਇਨਵੈਸਟੀਗੇਸ਼ਨਾਂ ਚੱਲ ਰਹੀਆਂ, ਜੇ ਕੁਝ ਨਵਾਂ ਨਾ ਹੋਇਆ ਤਾਂ ਪਹਿਲਾਂ ਤਾਂ ਇਨਵੈਸਟੀਗੇਸ਼ਨ ਏਜੰਸੀ ਨੂੰ ਕੁਝ ਮਿਲਿਆ ਨਹੀਂ ਹੈ, ਹੁਣ ਕੁਝ ਨਵਾਂ ਕੱਢ ਲਿਆਉਣ ਤਾਂ ਕਹਿ ਨਹੀਂ ਸਕਦੇ। ਜੇ ਅਸੀਂ ਪਿਛਲੇ ਤੱਥਾਂ ਦੇ ਆਧਾਰ ਤੇ ਹੀ ਚੱਲੇ, ਫਿਰ ਤਾਂ ਉਹਨਾਂ ਨੂੰ ਕਲੀਨ ਚਿੱਟ ਮਿਲਣੀ ਮਿਲਣੀ ਹੈ, ਕਿਉਂਕਿ ਇਹ ਜਿਹੜਾ FIR ਹੈ ਕਰਪਸ਼ਨ ਦੀ ਹੈ, ਕਰਪਸ਼ਨ ਐਕਟ ਦੇ ਅੰਡਰ ਹੋਈ ਹੈ, ਨਾ ਕਿ ਡਰੱਗਸ ਦੇ ਅੰਡਰ ਹੋਈ ਹੈ। ਹੁਣ ਇਹਨੂੰ ਜੋੜਿਆ ਜਾ ਵੀ ਉਹ ਪੈਸਾ ਵੀ ਡਰੱਗ ਮਨੀ ਹੋ ਸਕਦਾ ਹੈ। ਜੇ ਡਰੱਗ ਮਨੀ ਹੈ ਤਾਂ ਜਿਹੜਾ ਪਰਚਾ ਪਹਿਲਾਂ ਹੋਇਆ ਹੋਇਆ, ਉਦੋਂ ਕਿਉਂ ਨਹੀਂ ਤੁਸੀਂ ਪ੍ਰੂਵ ਕੀਤਾ? ਇਹ ਕੰਪਨੀਆਂ ਕਿਹੜੇ ਹੁਣ ਨਵੀਆਂ ਰਜਿਸਟਰਡ ਹੋਈਆਂ? ਕਈ ਕੰਪਨੀਆਂ 1948 ਦੀਆਂ ਰਜਿਸਟਰਡ ਹੈ।
Bikram Majithia ਦੀਆਂ।
ਬਿਲਕੁਲ, 1948 ਦੇ ਵਿੱਚ ਇਹਨਾਂ ਦੇ ਕੋਲ ਪਾਵਰ ਸੈਕਟਰ ਦੇ ਵਿੱਚ ਕੰਪਨੀਆਂ ਸੀਗੀਆਂ, ਐਵੀਏਸ਼ਨ ਦੀਆਂ ਕੰਪਨੀਆਂ ਇਹਨਾਂ ਦੀਆਂ ਜਿਹੜੀਆਂ ਚੱਲਦੀਆਂ ਆ ਰਹੀਆਂ। ਸੋ ਇਸ ਕਰਕੇ ਹਾਂ, ਕੋਈ ਨਵਾਂ ਇਹਨਾਂ ਕੋਲ ਐਵੀਡੈਂਸ ਆਵੇ ਜਾਂ ਕੁਝ ਐਵੀਡੈਂਸ ਇਹਨਾਂ ਦੇ ਹੱਥ ਲੱਗੂਗਾ, ਫਿਰ ਮਜੀਠੀਆ ਸਾਹਿਬ ਨੂੰ ਪ੍ਰੋਬਲਮ ਹੋ ਸਕਦੀ ਹੈ। ਪਰ ਜਿਹੜੇ ਹੁਣ ਤੱਕ ਦੇ ਜੋ FIRs ਹੋਈਆਂ, ਉਹਨਾਂ ਦੇ ਵਿੱਚ ਤਾਂ ਕੋਈ ਠੋਸ ਐਵੀਡੈਂਸ ਸਰਕਾਰ ਲਿਆਉਣ 'ਚ ਫੇਲ ਹੋਈ ਹੁਣ ਤੱਕ।
ਧੰਨਵਾਦ। ਸੋ ਬਿਲਕੁਲ ਇਹ ਸਨ ਸੀਨੀਅਰ ਵਕੀਲ ਰਵਿੰਦਰ ਸਿੰਘ ਬੱਸੀ, ਜਿਨ੍ਹਾਂ ਦਾ ਕਹਿਣਾ ਕਿ ਜਿਸ ਦਿਨ Bikram Majithia ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਵਕੀਲ ਭਾਈਚਾਰੇ ਦੇ ਕੁਝ ਕੁ ਬੰਦੇ ਵਕੀਲ ਹੀ ਅੰਦਰ ਸੀਗੇ, 3-4 ਪਰਸਨ। ਇਹਨਾਂ ਨੂੰ ਵੀ ਜਿਹੜੇ ਵਕੀਲ ਹੋਰ ਗਏ ਸੀਗੇ, ਉਹਨਾਂ ਨੂੰ ਅਦਾਲਤ ਦੇ ਅੰਦਰ ਦਾਖਲ ਪੁਲਿਸ ਵੱਲੋਂ ਨਹੀਂ ਹੋਣ ਦਿੱਤਾ ਗਿਆ। ਪਰ ਵੱਡੀ ਗੱਲ ਇਹ ਹੈ, ਕਿਉਂਕਿ ਕਈ ਹਵਾਲੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਅਗਰ Bikram Majithia ਦੇ ਕੋਈ ਨਵੇਂ ਐਵੀਡੈਂਸ ਨਿਕਲਦੇ ਨੇ, ਪਰ ਕਿਉਂਕਿ ਅਕਾਲੀ ਦਲ ਵੀ ਬਿਆਨ ਦੇ ਰਿਹਾ, ਪਾਰਟੀ ਵੱਲੋਂ ਬਿਆਨ ਆਇਆ ਸੀਗਾ ਕਿ Bikram Majithia ਦੀ ਜਿਹੜੀ ਪੁਰਾਣੀ FIR ਹੈ, ਜਿਹੜਾ ਪੁਰਾਣਾ ਕੇਸ ਸੀਗਾ, ਉਸੇ ਦਾ ਹੀ ਦੁਬਾਰਾ, ਜਿਹਦੇ ਵਿੱਚ ਆਖਰ ਉਹਨਾਂ ਨੂੰ ਕਲੀਨ ਚਿੱਟ ਮਿਲੀ ਆ, ਉਸੇ ਦਾ ਹੀ ਦੁਬਾਰਾ ਹਵਾਲਾ ਦਿੰਦੇ ਹੋਏ ਦੁਬਾਰਾ ਉਹਦੇ ਉੱਪਰ ਨਵਾਂ ਪਰਚਾ ਕੀਤਾ ਗਿਆ। ਪਰ ਜੇਕਰ Bikram Majithia ਦਾ ਕੋਈ ਨਵਾਂ ਪ੍ਰੂਫ ਸਾਹਮਣੇ ਆਉਂਦਾ, ਕੋਈ ਨਵਾਂ ਐਵੀਡੈਂਸ ਪੁਲਿਸ ਨੂੰ ਮਿਲਦਾ, ਤਾਂ Bikram Majithia ਲੰਬੇ ਸਮੇਂ ਵਾਸਤੇ ਵੀ ਜੇਲ੍ਹ ਜਾ ਸਕਦੇ ਨੇ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਠਾਰੂ, The Summer News, Chandigarh.